ਮੁਖਤਿਆਰ ਸਿੰਘ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਭੈਣ ਜੀ।
ਬੜੇ ਚਿਰ ਬਾਅਦ ਚੱਕਰ ਮਾਰਿਆ ਜੀ।
ਬਸ ਇਦਾਂ ਹੀ ਭਾਜੀ ਫਿਰ।
ਭਾਜੀ, ਤੁਸੀਂ ਰੁਪਿੰਦਰ ਕੇ ਪਿੰਡ ਫੇਰਾ ਨਹੀਂ ਮਾਰਿਆ?
ਟਾਈਮ ਨਹੀਂ ਲੱਗਾ ਭਾਜੀ, ਮੈਂ ਗਿਆ ਨਹੀਂ ਉਧਰ।
ਭੈਣ ਜੀ, ਤੁਹਾਨੂੰ ਜਾਣਾ ਚਾਹੀਦਾ ਸੀਗਾ। ਇਹ ਥੋੜਾ ਧੀ ਵਿਆਹੀ ਤੇ ਇੱਥੇ ਲੈਣ ਦੀ ਤੇ ਮੁੜ ਕੇ ਨਾ ਤੁਸੀਂ ਇੱਧਰ ਆਏ ਤੇ ਨਾ ਤੁਸੀਂ ਉੱਧਰ ਗਏ। ਕਮ ਸੇ ਕਮ ਜਾ ਕੇ ਉਹਨਾਂ ਨਾਲ ਗੱਲ ਤੇ ਕਰਦੇ। ਤੁਸੀਂ ਤਾਂ ਲੰਮੀਆਂ ਤਰੀਕਾਂ ਪਾਈ ਜਾਣ ਡਏ।
ਉਹ ਭੈਣ ਜੀ, ਤਾਈਓ ਅਸੀਂ ਤੁਹਾਡੇ ਕੋਲ ਆਏ ਆ, ਤੁਹਾਡੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਸੀ। ਪਹਿਲੇ ਤੇ ਆਹ ਛਾਪ ਰੱਖੋ ਆਪਣੀ।
ਮੇਰੀ ਸੁਣ ਗੱਲ, ਤੇਰੇ ਆਏ ਸੀ ਵਿਚੋਲੇ।
ਹਾਂਜੀ।
ਛਾਪ ਜਿਹੜੀ ਪਾਈ ਸੀ ਨਾ ਉਹਨਾਂ ਨੂੰ, ਉਹ ਵਾਪਸ ਵਾਪਸ ਕਰ ਗਏ ਆ।
ਹੁਣ ਪੇਕੇ ਰਹਿ ਕੇ ਜੋ ਆਈ ਆ, ਮੈਨੂੰ ਕੀ ਪਤਾ ਉਹਨਾਂ ਕੋਲ ਜਾ ਕੇ ਜਾਂ ਉਹਨਾਂ ਨੂੰ ਘਰ ਸੱਦ ਕੇ ਤੇ ਕੀ ਸਲਾਹਾਂ ਤੁਸੀਂ ਉਹਨਾਂ ਨਾਲ ਕੀਤੀਆਂ ਵਾ, ਜਿਹੜਾ ਤੇਰੇ ਮਗਰੇ ਹੀ ਆ ਗਿਆ ਛਾਪ ਮੋੜਨ ਵਾਸਤੇ।
ਮੇਰਾ ਇਰਾਦਾ ਤੇ ਇਹ ਆ ਵੀ ਇਹਨੂੰ ਵੀ ਇੱਥੋਂ ਕੱਢੀਏ।
ਉਹ ਚੰਗਾ ਭਲਾ ਤੇ ਤੁਸੀਂ ਕੱਢਿਆ, ਮੁੜ ਕੇ ਫੇਰ ਵਾੜ ਲਿਆ ਤੁਸੀਂ।
ਆਪੇ ਆ ਗਈ।
ਉਦੋਂ ਫੇਰ ਕੱਢ ਦਿੰਦੇ ਤੁਸੀਂ।